ਪੁਰਾਣੇ ਟਾਈਮ ਵਿੱਚ ਜਦੋਂ ਚੁੱਲ੍ਹਿਆਂ 'ਤੇ ਲੋਹਾਂ 'ਤੇ ਰੋਟੀਆਂ ਪੱਕਦੀਆਂ ਸਨ ਨਾ, ਤਾਂ ਰੋਟੀਆਂ ਰੱਖਣ ਲਈ ਇੱਕ ਨਾ ਚੌੜੇ ਮੂੰਹ ਵਾਲੀ, ਘੱਟ ਡੂੰਘੀ, ਜਾਲੀਦਾਰ ਬੁਣੀ ਹੋਈ ਟੋਕਰੀ ਰੱਖੀ ਜਾਂਦੀ ਸੀ। ਉਹਨੂੰ ਕਹਿੰਦੇ ਹੁੰਦੇ ਸੀਗੇ ਛਾਬਾ। ਉਹ ਤੂਤ ਦੀਆਂ ਲਗਰਾਂ ਤੋਂ ਬਣਦੀ ਸੀ। ਜਿਹੜੀਆਂ ਤੂਤੀ ਤੂਤ ਦੀਆਂ ਨਾ ਬਰੀਕ ਲਗਰਾਂ ਹੁੰਦੀਆਂ ਸੀ, ਉਹਨਾਂ ਤੋਂ ਰੋਟੀਆਂ ਰੱਖਣ ਵਾਲਾ ਛਾਬਾ ਬਣਦਾ ਸੀਗਾ। ਮੋਟੀਆਂ ਲਗਰਾਂ ਤੋਂ ਟੋਕਰੇ ਬਣਦੇ ਹੁੰਦੇ ਸੀਗੇ ਅਤੇ ਉਹ ਨਾ ਥੋੜ੍ਹਾ ਜਾਲੀਦਾਰ ਹੁੰਦਾ ਸੀ। ਉਹਦੇ ਵਿੱਚ ਖੱਦਰ ਦਾ ਪੋਣਾ ਵਿਛਾ ਕੇ ਰੋਟੀਆਂ ਰੱਖੀਆਂ ਜਾਂਦੀਆਂ ਸੀ। ਖੱਦਰ ਦਾ ਪੋਣਾ ਜਿਹੜਾ ਆ, ਉਹ ਜਿਹੜਾ ਵੀ ਰੋਟੀਆਂ ਦੀ ਭਾਫ ਨਾਲ ਪਸੀਨਾ ਆਉਂਦਾ ਸੀ, ਉਹ ਸੋਖ ਲੈਂਦਾ ਸੀ ਅਤੇ ਜਿਹੜਾ ਛਾਬਾ ਹੁੰਦਾ ਸੀਗਾ, ਉਹਦੇ ਵਿੱਚੋਂ ਹਵਾ ਪਾਸ ਹੋ ਕੇ ਉਹ ਰੋਟੀਆਂ ਦੀ ਜਿਹੜੀ ਤਾਜ਼ਗੀ ਆ, ਉਹ ਬਰਕਰਾਰ ਰਹਿੰਦੀ ਸੀਗੀ। ਉਹਨਾਂ ਰੋਟੀਆਂ ਦਾ ਸਵਾਦ ਬਾਰਾਂ ਬਾਰਾਂ ਘੰਟੇ ਬਾਅਦ ਵੀ ਬਦਲਦਾ ਨਹੀਂ ਸੀਗਾ। ਉਹ ਉਹੋ ਜਿਹੀ ਨਾ ਤਾਂ ਰੋਟੀ ਕਾਲੀ ਪੈਂਦੀ ਹੁੰਦੀ ਸੀਗੀ ਅਤੇ ਨਾ ਹੀ ਰੋਟੀ ਦਾ ਸਵਾਦ ਬਦਲਦਾ ਸੀ। ਦੂਜਾ, ਤੂਤ ਦੀ ਗੰਧ ਦੇ ਨਾਲ ਨਾ ਉਹਦੇ ਲਾਗੇ ਕੀੜਾ ਮਕੌੜਾ, ਕੋਈ ਕਿਰਲੀ ਇੱਦਾਂ ਨਹੀਂ ਸੀ ਆਉਂਦੇ। ਅਤੇ ਉਹ ਛਾਬੇ ਦੀ ਰੋਟੀ ਦਾ ਜੋ ਸਵਾਦ ਸੀ ਨਾ, ਉਹ ਹੋਟ ਕੇਸ ਦੀ ਰੋਟੀ ਦਾ ਸਵਾਦ ਨਹੀਂ ਹੈਗਾ।